ਮਸਲਾ ਜਿਹੜਾ ਵਾ ਇਹ ਕਾਫੀ ਪੁਰਾਣਾ ਵਾ, ਪਰ ਜਦੋਂ ਇਹ ਪੁਰਾਣਾ ਸੀ ਮਸਲਾ ਉਸ ਵੇਲੇ ਇਸ਼ੂਜ਼ ਹੋਰ ਸੀ ਔਰ ਹੁਣ ਜਿਹੜੇ ਇਸ਼ੂਜ਼ ਨੇ ਉਹ ਕਾਫੀ ਅੱਗੇ ਨਾਲੋਂ ਫਰਕ ਸੀ। ਉਸ ਫਰਕ ਹੈ। ਉਸ ਵੇਲੇ ਜ਼ਿਆਦਾ ਮਸਲਾ ਸੀ ਧਾਰਾ ਤਿੰਨ ਸੌ ਛਪੰਜਾ, ਜਿਹੜੀ ਸੰਵਿਧਾਨ ਦੀ ਧਾਰਾ ਵਾ, ਉਹਦਾ ਦੁਰਉਪਯੋਗ, ਔਰ ਇਹਦਾ ਸਭ ਤੋਂ ਜ਼ਿਆਦਾ ਖਮਿਆਜ਼ਾ ਪੰਜਾਬ ਨੇ ਭੁਗਤਿਆ ਵਾ। ਬਹੁਤ ਹੋਰ ਸਟੇਟਾਂ ਦੇ ਵਿੱਚ ਵੀ ਰਾਸ਼ਟਰਪਤੀ ਰਾਜ ਸਮੇਂ-ਸਮੇਂ ਤੇ ਲੱਗਦਾ ਰਿਹਾ, ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਸੀ ਉਹਨਾਂ ਨੂੰ ਖਾਰਜ ਕਰਤਾ ਗਿਆ, ਪਰ ਪੰਜਾਬ ਦੇ ਵਿੱਚ ਉੱਨੀ ਸੌ ਇਕਵੰਜਾ ਤੋਂ ਬਾਅਦ ਘੱਟੋ ਘੱਟ ਅੱਠ ਵਾਰੀ ਰਾਸ਼ਟਰਪਤੀ ਰਾਜ ਲੱਗਾ ਵਾ। ਮੇਰੇ ਖਿਆਲ ਕਰੀਬ ਪੈਂਤੀ ਸੌ ਕਿ ਛੱਤੀ ਸੌ ਦਿਨ ਇੱਥੇ ਰਾਸ਼ਟਰਪਤੀ ਰਾਜ ਲਿਆ ਵਾ, ਔਰ ਉੱਨੀ ਸੌ ਸਤਾਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੇ ਟੋਟਲ ਪੰਜ ਸਾਲ, ਹਾਲਾਂਕਿ ਇਹਦੇ ਸੰਵਿਧਾਨ 'ਚ ਕੋਈ ਪ੍ਰੋਵੀਜ਼ਨ ਨਹੀਂ ਹੈ, ਪਰ ਸੰਵਿਧਾਨ ਦੇ ਵਿੱਚ ਸੋਧ ਕਰ ਕਰਕੇ ਪੰਜ ਸਾਲ ਇੱਥੇ ਰਾਸ਼ਟਰਪਤੀ ਰਾਜ ਲੱਗਾ ਰਿਹਾ। ਸ਼ਾਇਦ ਇਹ ਸੰਵਿਧਾਨਿਕ ਰਿਕੁਆਇਰਮੈਂਟ ਨਾ ਹੁੰਦੀ ਤੇ ਇੱਥੇ ਰਾਸ਼ਟਰਪਤੀ ਰਾਜ ਹੋਰ ਵੀ ਲੰਬਾ ਚੱਲਣਾ ਸੀਗਾ। ਹੁਣ ਤੇ ਮੇਰੇ ਖਿਆਲ ਪ੍ਰੋਬਲਮ ਇਹ ਆ ਵੀ ਜਿਹੜੇ ਰਾਜਪਾਲ ਤੇ ਮੁੱਖ ਮੰਤਰੀ ਨੇ ਉਹ ਬਰਾਬਰੀ ਕਰ ਰਹੇ ਆ, ਉਹ ਰਿਅਲਾਈਜ਼ ਨਹੀਂ ਕਰ ਰਹੇ ਕਿ ਦੋਵਾਂ ਦਾ ਆਪਣਾ ਆਪਣਾ ਦਾਇਰਾ ਵਾ, ਜੋ ਆਪਣੇ ਦਾਇਰੇ ਦੇ ਵਿੱਚ ਕੰਮ ਕਰਨ ਤੇ ਸ਼ਾਇਦ ਬਿਹਤਰ ਹੋਵੇਗਾ। ਜਿਵੇਂ ਤਿੰਨ ਚਾਰ ਚੀਜ਼ਾਂ ਦੇ ਵਿੱਚ ਤਲਖੀ ਆਈ ਹੈ ਪੰਜਾਬ ਦੇ ਵਿੱਚ। ਰਾਜਪਾਲ ਦੁਬਾਰਾ ਦੁਬਾਰਾ ਬਾਰਡਰ ਸਟੇਟਸ ਤੇ ਬਾਰਡਰ ਏਰੀਆਜ਼ ਦੇ ਉੱਤੇ ਜਾਂਦੇ ਆ, ਬਾਰਡਰ ਇਲਾਕਿਆਂ ਦਾ ਦੌਰਾ ਕਰਦੇ ਆ, ਇਹ ਰਾਜਪਾਲ ਦਾ ਕੰਮ ਨਹੀਂ। ਜੇ ਉਹਨਾਂ ਨੂੰ ਲੱਗਦਾ ਵਾ ਵੀ ਸਰਕਾਰ ਦੀ ਕਾਰਗੁਜ਼ਾਰੀ ਸਹੀ ਨਹੀਂ ਤੇ ਉਹ ਗ੍ਰਹਿ ਵਿਭਾਗ ਨੂੰ ਰਿਪੋਰਟ ਭੇਜ ਦੇਣ ਆਪਣੀ, ਲੇਕਿਨ ਬਾਰਡਰ ਏਰੀਆਜ਼ ਦਾ ਦੌਰਾ ਕਰਨਾ ਜਾਂ ਮੁੱਖ ਮੰਤਰੀ ਦਾ ਜਾਂ ਮੰਤਰੀਆਂ ਦਾ ਕੰਮ ਆ, ਉਹ ਉੱਥੇ ਦੌਰਾ ਕਰਨ। ਹਾਂ, ਸਿੰਬੋਲਿਕਲੀ ਕਿਤੇ ਜਾਣਾ ਚਾਹੁੰਦੇ ਆ ਤਾਂ ਜ਼ਰੂਰ ਚੱਲ ਜਾਣ, ਲੇਕਿਨ ਇਹ ਦੁਬਾਰਾ ਦੁਬਾਰਾ ਜਿਹੜਾ ਗਵਰਨਰ ਉੱਥੇ ਜਾ ਕੇ ਅਫਸਰਾਂ ਨਾਲ ਮੀਟਿੰਗ ਕਰਦਾ ਵਾ, ਇਹ ਉਹਨਾਂ ਦਾ ਰੋਲ ਨਹੀਂ, ਕਿਸੇ ਨੂੰ ਇਹ ਗਵਰਨਰ ਨੂੰ ਇਹ ਦੱਸਣਾ ਚਾਹੀਦਾ ਵਾ। ਇਸੇ ਤਰ੍ਹਾਂ ਦੂਜੇ ਪਾਸੇ ਮੁੱਖ ਮੰਤਰੀ ਤੋਂ ਜਦੋਂ ਗਵਰਨਰ ਕੋਈ ਜਾਣਕਾਰੀ ਮੰਗਦਾ ਵਾ, ਜੇ ਉਹਨਾਂ ਨੂੰ ਕੋਈ ਰੈਪਰੈਜ਼ੈਂਟੇਸ਼ਨ ਆਉਂਦੀ ਆ, ਤੇ ਮੁੱਖ ਮੰਤਰੀ ਦਾ ਫਰਜ਼ ਬਣ ਜਾਂਦਾ ਵਾ ਵੀ ਉਹ ਇੱਕ ਮਿੱਥੇ ਹੋਏ ਸਮੇਂ 'ਚ ਹਫ਼ਤੇ, ਦਸ ਦਿਨ, ਪੰਜ ਚਾਰ ਦਿਨ ਦੇ ਵਿੱਚ ਉਹ ਰਿਪੋਰਟ ਭੇਜੇ, ਕਿਉਂਕਿ ਮੁੱਖ ਮੰਤਰੀ ਦਾ ਇੱਕ ਪੂਰਾ ਸਟਾਫ ਹੁੰਦਾ ਵਾ ਜਿਹੜਾ ਇਹ ਰਿਪੋਰਟ ਤਿਆਰ ਕਰ ਸਕਦਾ ਵਾ। ਉਹ ਰਿਪੋਰਟ ਭੇਜਣ ਤੋਂ ਨਾ ਨਹੀਂ ਕਰ ਸਕਦੇ। ਨਾ ਨੁੱਕਰ ਜਿਹੜੀ ਮੁੱਖ ਮੰਤਰੀ ਨੇ ਕੀਤੀ ਹੈ, ਸ਼ਾਇਦ ਉਹਨਾਂ ਨੂੰ ਇਸ ਚੀਜ਼ ਦੀ ਸਮਝ ਹੀ ਨਹੀਂ, ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਵਾਂ, ਮੈਂ ਕਿਉਂ ਇੱਕ ਨੋਮੀਨੇਟਡ ਬੰਦੇ ਨੂੰ ਆਪਣੀ ਜਵਾਬਦੇਹੀ ਦੇਵਾਂ। ਇਹ ਸੰਵਿਧਾਨਿਕ ਰਿਕੁਆਇਰਮੈਂਟ ਹੈ ਭਾਈ ਸਾਹਿਬ। ਦੂਸਰਾ ਜਿਹੜਾ ਚਾਂਸਲਰ ਦੀ ਨਿਯੁਕਤੀ ਹੈ, ਇਹਦੇ ਉੱਪਰ ਮੇਰਾ ਖਿਆਲ ਆ ਜੋ ਕੁਝ ਸਟੇਟਾਂ ਚਾਹ ਰਹੀਆਂ ਵਾ, ਪੰਜਾਬ ਚਾਹ ਰਿਹਾ ਵਾ, ਵੈਸਟ ਬੰਗਾਲ ਚਾਹ ਰਿਹਾ ਵਾ ਵੀ ਮੁੱਖ ਮੰਤਰੀ ਜਿਹੜਾ ਵਾ ਉਹ ਚਾਂਸਲਰ ਹੋਵੇ ਯੂਨੀਵਰਸਿਟੀਆਂ ਦਾ। ਮੇਰੇ ਹਿਸਾਬ ਦੇ ਨਾਲ ਇਹ ਯੂਨੀਵਰਸਿਟੀਆਂ ਨੂੰ ਹੋਰ ਬਰਬਾਦ ਕਰ ਦੂ। ਯੂਨੀਵਰਸਿਟੀਆਂ ਦੀ ਬਹੁਤੀ ਚੰਗੀ ਹਾਲਤ ਨਹੀਂ, ਪਰ ਇਹ ਹੋਰ ਬਰਬਾਦ ਕਰ ਦੂ, ਕਿਉਂਕਿ ਸਿਆਸੀ ਦਖਲਅੰਦਾਜ਼ੀ ਨਿਯੁਕਤੀਆਂ ਦੇ ਵਿੱਚ ਹੋ ਜੂ। ਚਾਂਸਲਰ ਦੇ ਦੇ ਥੱਲੇ ਵਾਈਸ ਚਾਂਸਲਰ ਔਰ ਬਾਕੀ ਪ੍ਰੋਫੈਸਰਾਂ ਦੀ ਨਿਯੁਕਤੀ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਹੋ ਜੂਗੀ। ਜਿਵੇਂ ਆਪਾਂ ਵੇਖਿਆ ਵਾ ਬਾਕੀ ਜਿਹੜੇ ਸਰਕਾਰੀ ਅਹੁਦੇ ਆ, ਭਾਵੇਂ ਜਿਹੜੇ ਸਰਕਾਰੀ ਕਮਿਸ਼ਨਸ ਆ, ਭਾਵੇਂ ਉਹ ਇਨਫੋਰਮੇਸ਼ਨ ਕਮਿਸ਼ਨ ਆ, ਭਾਵੇਂ ਉਹ ਪਬਲਿਕ ਸਰਵਿਸ ਕਮਿਸ਼ਨ ਆ, ਜਾਂ ਹੋਰ ਜਿਹੜੇ ਕਮਿਸ਼ਨ ਆ, ਰੈਗੂਲੇਟਰੀ ਕਮਿਸ਼ਨ ਆ, ਜਾਂ ਉਹਨਾਂ ਸਾਰਿਆਂ ਦੇ ਵਿੱਚ ਵੇਖ ਲਓ ਕਿਹੋ ਜਿਹੇ ਬੰਦੇ ਉੱਥੇ ਲਾਏ ਜਾ ਰਹੇ ਆ। ਸੋ ਇਹੀ ਕੰਮ ਇੱਥੇ ਸ਼ੁਰੂ ਹੋ ਜਾਊਗਾ।
ਮੇਰਾ ਖਿਆਲ ਆ ਕਿ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਦਿੱਕਤ ਹੈ, ਉਹ ਹੈ ਸੰਵਿਧਾਨ ਦੀ ਜਿਹੜੀ ਧਾਰਾ ਦੋ ਸੌ। ਉਹਦੇ ਤਹਿਤ ਰਾਜਪਾਲ ਕੋਲ ਤਿੰਨ ਆਪਸ਼ਨਸ ਹੁੰਦੀਆਂ। ਜਦੋਂ ਕੋਈ ਬਿੱਲ ਪਾਸ ਹੁੰਦਾ ਵਿਧਾਨ ਸਭਾ 'ਚ, ਉਹ ਜਾਂ ਤੇ ਉਹਨੂੰ ਮਾਨਤਾ ਦੇ ਦੇਣ ਜਾਂ ਉਹਨੂੰ ਵਿਦ ਹੋਲਡ ਕਰ ਲੈਣ ਆਪਣੇ ਕੋਲ, ਜਾਂ ਤੀਸਰਾ ਜਿਹੜਾ ਵਾ ਉਹ ਰਾਸ਼ਟਰਪਤੀ ਨੂੰ ਜਾਂ ਉਹ ਵਾਪਸ ਭੇਜ ਦੇਣ ਤੇ ਦੁਬਾਰਾ ਜਦੋਂ ਉਹਦੀ ਸਿਫਾਰਿਸ਼ ਆਵੇ ਤੇ ਉਹਨੂੰ ਦੁਬਾਰਾ ਮਾਨਤਾ ਦੇ ਦੇਣ ਜਾਂ ਉਹਨੂੰ ਵਿਦਹੋਲਡ ਕਰ ਲੈਣ। ਤੀਜੀ ਵਾਰੀ ਉਹਨਾਂ ਨੂੰ ਉਹਨੂੰ ਪਾਸ ਕਰਨਾ ਹੀ ਪੈਂਦਾ ਵਾ, ਮਾਨਤਾ ਦੇਣੀ ਪੈਂਦੀ ਹੈ। ਜਾਂ ਉਹ ਕੀ ਕਰ ਸਕਦੇ ਆ, ਰਾਸ਼ਟਰਪਤੀ ਨੂੰ ਭੇਜ ਦਿੰਦੇ ਆ। ਇਹ ਸਾਰਿਆਂ ਦੇ ਵਿੱਚ ਕੋਈ ਮਿੱਥਿਆ ਹੋਇਆ ਸਮਾਂ ਹੈ ਨਹੀਂ। ਸੋ ਮਿੱਥੇ ਹੋਏ ਸਮੇਂ ਦੀ ਲੋੜ ਆ ਕਿ ਤੁਸੀਂ ਬਿੱਲ ਕਿੰਨੀ ਦੇਰ ਦੇ ਵਿੱਚ ਉਹਨੂੰ ਮਾਨਤਾ ਦੇਣੀ ਆ, ਜੇ ਤੁਸੀਂ ਵਾਪਸ ਭੇਜਣਾ ਵਾ ਕਿੰਨੀ ਦੇਰ ਦੇ ਵਿੱਚ ਭੇਜਣਾ ਵਾ, ਜੇ ਉਹਨੂੰ ਤੁਸੀਂ ਵਿਦਹੋਲਡ ਕਰਨਾ ਵਾ ਕਿੰਨੀ ਦੇਰ ਤੱਕ ਵਿਦਹੋਲਡ ਕਰ ਸਕਦੇ ਜੇ, ਔਰ ਰਾਸ਼ਟਰਪਤੀ ਕੋਲ ਵੀ ਕਿੰਨੀ ਦੇਰ ਤੱਕ ਉਹ ਪੈਂਡਿੰਗ ਰਹਿ ਸਕਦਾ ਵਾ। ਜੇ ਉਹ ਜ਼ਿਆਦਾ ਦੇਰ ਉੱਥੇ ਪੈਂਡਿੰਗ ਹੋਵੇ ਤੇ ਉਹਨੂੰ deemed to have been passed, deemed to have been approved ਕਰ ਦੇਣਾ ਚਾਹੀਦਾ ਵਾ ਕਿ ਫਿਰ ਉਹ ਪਾਸ ਸਮਝਿਆ ਜਾਵੇ। ਇਹ ਨਹੀਂ ਕਿ ਦੋ ਸਾਲ ਉੱਥੇ ਰਾਸ਼ਟਰਪਤੀ ਕੋਲ ਜਾਂ ਰਾਜਪਾਲ ਕੋਲ ਪਿਆ ਰਵੇ ਤੇ ਤੁਸੀਂ ਉਹਨੂੰ ਉਹਦੇ ਤੇ ਕਾਰਵਾਈ ਨਾ ਕੋਈ ਕਰ ਸਕੋ। ਉੱਨੀ ਸੌ ਤਿਰਾਸੀ ਦੇ ਵਿੱਚ ਜਸਟਿਸ ਸਰਕਾਰੀਆ ਕਮਿਸ਼ਨ ਬੈਠਾ ਸੀ, ਉਸ ਤੋਂ ਬਾਅਦ ਕੁਝ ਸਾਲ ਬਾਅਦ ਜਸਟਿਸ ਪੁੰਛੀ ਕਮਿਸ਼ਨ ਬੈਠਾ ਸੀ। ਉਹਨਾਂ ਦੀਆਂ ਸਿਫਾਰਸ਼ਾਂ ਬੜੀਆਂ ਵਧੀਆ ਸਿਫਾਰਸ਼ਾਂ ਸੀ, ਖਾਸ ਕਰਕੇ ਜਸਟਿਸ ਸਰਕਾਰੀਆ ਦੀਆਂ। ਕੁਝ ਮੰਨੀਆਂ ਗਈਆਂ, ਬਹੁਤੀਆਂ ਨਹੀਂ ਮੰਨੀਆਂ ਗਈਆਂ, ਪਰ ਹੁਣ ਕਾਫੀ ਕੁਝ ਇਰਰੈਲੇਵੈਂਟ ਹੋ ਗਏ। ਜਿਵੇਂ ਮੈਂ ਦੱਸਿਆ ਤਿੰਨ ਸੌ ਛਪੰਜਾ ਹੁਣ ਬਹੁਤੀ ਇਸ ਵੇਲੇ ਇਸਤੇਮਾਲ ਦੇ ਵਿੱਚ ਨਹੀਂ, ਪਰ ਹੁਣ ਮਸਲੇ ਹੋਰ ਆ ਗਏ। ਯੂਨੀਵਰਸਿਟੀਆਂ ਦੇ ਚਾਂਸਲਰ ਕੌਣ ਹੋਵੇ, ਕਿੰਨਾ ਕੁ ਪ੍ਰੋਐਕਟਿਵ ਹੋਵੇ ਰਾਜਪਾਲ, ਵਗੈਰਾ ਵਗੈਰਾ। ਸੋ ਇਹਦੇ ਵਾਸਤੇ ਮੇਰਾ ਖਿਆਲ ਇੱਕ ਨਵੇਂ ਕਮਿਸ਼ਨ ਬਣਾਉਣ ਦੀ ਲੋੜ ਹੈ ਜੋ ਸਪੈਸੀਫਿਕਲੀ ਰਾਜਪਾਲ ਤੇ ਮੁੱਖ ਮੰਤਰੀ, ਰਾਜਪਾਲ ਤੇ ਸਟੇਟਾਂ, ਸੈਂਟਰ ਤੇ ਸਟੇਟਾਂ ਦੀਆਂ ਪਾਵਰਸ ਦੇ ਉੱਪਰ ਛੇ ਮਹੀਨੇ ਦੇ ਵਿੱਚ ਜਾਂ ਇੱਕ ਸਾਲ ਦੇ ਵਿੱਚ ਉਹ ਰਿਪੋਰਟ ਦੇਵੇ। ਉਹਦੇ ਨਾਲ ਬਹੁਤ ਸਾਰੇ ਮਸਲੇ ਜਿਹੜੇ ਨੇ, ਬਹੁਤ ਸਾਰੀ ਤਲਖੀ ਜਿਹੜੀ ਸੈਂਟਰ ਔਰ ਕੇਂਦਰ, ਸੈਂਟਰ ਔਰ ਸਟੇਟਾਂ ਦੇ ਵਿੱਚ, ਰਾਜਪਾਲ ਔਰ ਮੁੱਖ ਮੰਤਰੀ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਉਹ ਸ਼ਾਇਦ ਖਤਮ ਹੋ ਸਕੇਗੀ।